ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਬੜੀ ਡਿਫਰੈਂਟ ਜਿਹੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੀ, ਜੋ ਕਿ ਖਾਣ ਵਿੱਚ ਬਹੁਤ ਟੇਸਟੀ ਹੋਏਗੀ ਤੇ ਬਣਾਉਣੀ ਵੀ ਬੜੀ ਆਸਾਨ ਹੈ। ਤੇ ਜੇ ਚੈਨਲ ਤੇ ਨਵੇਂ ਹੋ ਜਾਂ ਪਹਿਲੀ ਵਾਰੀ ਮੇਰਾ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਦੇਖ ਲੈਂਦੇ ਹਾਂ ਕਿਵੇਂ ਬਣਾਵਾਂਗੇ ਇਹ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਇੱਥੇ ਲਵਾਂਗੇ ਮੂੰਗੀ ਦੀ ਦਾਲ। ਅੱਧਾ ਕੱਪ ਮੂੰਗੀ ਦੀ ਦਾਲ ਇੱਥੇ ਮੈਂ ਲਈ ਹੈ ਬਿਨਾਂ ਛਿਲਕੇ ਤੋਂ। ਇਹਨੂੰ ਪੂਰੀ ਰਾਤ ਵਾਸਤੇ ਮੈਂ ਪਾਣੀ ਵਿੱਚ ਭਿਓ ਕੇ ਰੱਖ ਦਿੱਤਾ ਸੀ। ਤੁਹਾਨੂੰ ਜਲਦੀ ਹੋਵੇ ਤਾਂ 1 ਘੰਟੇ ਵਾਸਤੇ ਗਰਮ ਪਾਣੀ 'ਚ ਵੀ ਭਿਓ ਕੇ ਰੱਖ ਸਕਦੇ ਹੋ। ਪਾਣੀ ਕੱਢ ਦਾਂਗੇ, ਮਿਕਸੀ ਜਾਰ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਲਾਂਗੇ ਤੇ ਦਰਦਰਾ ਜਿਹਾ ਗ੍ਰਾਈਂਡ ਕਰਾਂਗੇ, ਜ਼ਿਆਦਾ ਬਰੀਕ ਨਹੀਂ ਪੀਸਣਾ। ਤੇ ਬਿਨਾਂ ਪਾਣੀ ਤੋਂ ਹੀ ਅਸੀਂ ਇਸ ਦਾਲ ਨੂੰ ਦੇਖੋ ਪੀਸ ਲਿਆ ਹੈ ਤੇ ਇਹਨੂੰ ਇੱਕ ਬੋਲ ਵਿੱਚ ਕੱਢ ਲਾਂਗੇ। ਤੇ 2 ਮਿੰਟ ਵਾਸਤੇ ਅਸੀਂ ਇਹਨੂੰ ਫੈਂਟਣਾ ਆ। ਚਮਚ ਨਾਲ ਫੈਂਟ ਲਓ ਚਾਹੇ ਹੱਥ ਨਾਲ, ਜਾਂ ਤੁਸੀਂ ਇੱਥੇ ਵਿਸਕ ਦਾ ਵੀ ਯੂਜ਼ ਕਰ ਸਕਦੇ ਹੋ। 2 ਮਿੰਟ ਹੋ ਗਏ ਨੇ, ਦੇਖੋ ਦਾਲ ਥੋੜ੍ਹੀ ਜਿਹੀ ਫਲਫੀ ਹੋ ਗਈ ਹੈ। ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਦੋ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇੱਥੇ ਮੈਂ ਦੋ ਪਿਆਜ਼ਾਂ ਨੂੰ ਬਰੀਕ ਕੱਟ ਲਿਆ ਹੈ। ਇਹਦੇ ਵਿੱਚੋਂ ਇੱਕ ਪਿਆਜ਼ ਇਹਦੇ ਵਿੱਚ ਪਾ ਲਾਂਗੇ ਤੇ ਬਾਕੀ ਪਿਆਜ਼ ਅਸੀਂ ਤੜਕੇ ਵਿੱਚ ਯੂਜ਼ ਕਰਾਂਗੇ। ਬਰੀਕ ਕੱਟਿਆ ਹਰਾ ਧਨੀਆ ਪਾ ਦਾਂਗੇ। ਤੇ ਹੁਣ ਪਾਵਾਂਗੇ ਇੱਥੇ ਭੁੰਨਿਆ ਕੁੱਟਿਆ ਹੋਇਆ ਜ਼ੀਰਾ ਤੇ ਸੁੱਕਾ ਧਨੀਆ। ਨਮਕ ਪਾਵਾਂਗੇ ਟੇਸਟ ਦੇ ਹਿਸਾਬ ਨਾਲ, ਥੋੜ੍ਹੀ ਜਿਹੀ ਹਲਦੀ ਪਾਵਾਂਗੇ ਤੇ ਹਲਕੇ ਹੱਥਾਂ ਨਾਲ ਇਹਨੂੰ ਮਿਕਸ ਕਰਾਂਗੇ। ਇੱਥੇ ਬੈਟਰ ਨੂੰ ਬਿਲਕੁਲ ਨਹੀਂ ਫੈਂਟਣਾ, ਸਿਰਫ ਮਿਕਸ ਕਰਨਾ ਹੈ। ਤੇ ਹੁਣ ਇੱਕ ਕੜਾਹੀ ਵਿੱਚ ਤੇਲ ਗਰਮ ਕਰ ਲਾਂਗੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਬੈਟਰ ਦੇ ਛੋਟੇ ਛੋਟੇ ਵੜੇ ਬਣਾਉਂਦੇ ਹੋਏ ਪਾਵਾਂਗੇ, ਚਾਹੇ ਚਮਚ ਨਾਲ ਪਾ ਲਓ ਚਾਹੇ ਹੱਥ ਨਾਲ। ਜਿੰਨੇ ਕੁ ਵੜੇ ਕੜਾਹੀ ਵਿੱਚ ਆ ਜਾਣ ਓਨੇ ਵੜੇ ਅਸੀਂ ਫਰਾਈ ਕਰ ਲਾਂਗੇ। ਤੇ ਜਿੰਨੀ ਦੇਰ ਵੜੇ ਫਰਾਈ ਹੁੰਦੇ ਨੇ ਉਨੀ ਦੇਰ ਅਸੀਂ ਮਸਾਲੇ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਦੋ ਟਮਾਟਰ, ਥੋੜ੍ਹਾ ਜਿਹਾ ਅਦਰਕ, 8 ਕਲੀਆਂ ਲਸਣ ਦੀਆਂ ਤੇ ਦੋ ਹਰੀਆਂ ਮਿਰਚਾਂ ਨੂੰ ਚੌਪਰ ਵਿੱਚ ਚੌਪ ਕਰ ਲਾਂਗੇ। ਕੜਾਹੀ ਵਿੱਚ ਪਾਵਾਂਗੇ ਅੱਧੀ ਕੜਛੀ ਤੇਲ ਦੀ। ਤੇਲ ਗਰਮ ਹੋਣ ਤੇ ਪਾ ਦਾਂਗੇ ਤਿੰਨ ਚਾਰ ਸੁੱਕੀਆਂ ਲਾਲ ਮਿਰਚਾਂ ਤੇ ਨਾਲ ਹੀ ਪਾ ਦਾਂਗੇ ਬਾਕੀ ਬਚਿਆ ਹੋਇਆ ਪਿਆਜ਼ ਜੋ ਅਸੀਂ ਰੱਖਿਆ ਸੀ। 2 ਮਿੰਟ ਵਾਸਤੇ ਪਿਆਜ਼ ਨੂੰ ਭੁੰਨ ਲਾਂਗੇ ਤੇ ਨਾਲ ਨਾਲ ਅਸੀਂ ਵੜੇ ਵੀ ਦੇਖਦੇ ਰਵਾਂਗੇ, ਇਹਨਾਂ ਦੀ ਸਾਈਡ ਚੇਂਜ ਕਰ ਦਾਂਗੇ। ਦੇਖੋ ਪਿਆਜ਼ ਬਰਾਊਨ ਹੋ ਗਿਆ, ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਮਸਾਲਾ ਪਾ ਦਾਂਗੇ ਤੇ ਮਸਾਲੇ ਨੂੰ ਅਸੀਂ ਤੇਲ ਛੱਡਣ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਇਹ ਦੇਖੋ ਇੱਥੇ ਵੜਿਆਂ ਦਾ ਦੂਸਰਾ ਬੈਚ ਵੀ ਅਸੀਂ ਫਰਾਈ ਕਰ ਲਿਆ ਹੈ ਤੇ ਇਹਨਾਂ ਨੂੰ ਅਸੀਂ ਬਾਹਰ ਕੱਢ ਲਾਂਗੇ। ਸਾਰੇ ਵੜੇ ਅਸੀਂ ਇਸੇ ਤਰ੍ਹਾਂ ਫਰਾਈ ਕਰ ਲਏ ਨੇ। ਇਹ ਦੇਖੋ ਬਹੁਤ ਵਧੀਆ ਵੜੇ ਬਣੇ ਨੇ।
ਬਿਲਕੁਲ ਸੌਫਟ ਜਿਹੇ ਵੜੇ ਬਣ ਕੇ ਤਿਆਰ ਹੋਏ ਨੇ। ਤੇ ਹੁਣ ਅਸੀਂ ਮਸਾਲੇ ਨੂੰ ਦੇਖਾਂਗੇ। ਇਹ ਦੇਖੋ, ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਹੁਣ ਸੁੱਕੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਹਲਦੀ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, 1 ਚਮਚ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਚਮਚ ਇੱਥੇ ਪਾਵਾਂਗੇ ਕਿਚਨ ਕਿੰਗ ਮਸਾਲਾ, ਥੋੜੀ ਜਿਹੀ ਕਸੂਰੀ ਮੇਥੀ। ਥੋੜਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਭੁੰਨਾਂਗੇ। ਇੱਥੇ ਨਮਕ ਪਾਵਾਂਗੇ ਤੇ ਟੇਸਟ ਦੇ ਹਿਸਾਬ ਨਾਲ ਅਸੀਂ ਨਮਕ ਪਾਵਾਂਗੇ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੇਖੋ, ਮਸਾਲਾ ਸਾਡਾ ਭੁੱਜ ਕੇ ਤਿਆਰ ਹੈ। ਇਹਦੇ ਵਿੱਚ ਅਸੀਂ ਪਾਵਾਂਗੇ ਗਰਮ ਪਾਣੀ ਤੇ ਇੱਥੇ ਅਸੀਂ ਗ੍ਰੇਵੀ ਪਤਲੀ ਰੱਖਾਂਗੇ। ਜਿਵੇਂ ਤਰੀ ਹੁੰਦੀ ਹੈ ਉਸੇ ਤਰ੍ਹਾਂ ਅਸੀਂ ਇਹਨੂੰ ਬਣਾਵਾਂਗੇ, ਕਿਉਂਕਿ ਜੋ ਵੜੇ ਨੇ ਉਹ ਕਾਫੀ ਪਾਣੀ ਐਬਜ਼ੌਰਬ ਕਰਨਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਨੂੰ ਅਸੀਂ 10 ਮਿੰਟ ਤੱਕ ਢੱਕ ਕੇ ਪਕਾਵਾਂਗੇ। 10 ਮਿੰਟ ਬਾਅਦ ਚੈੱਕ ਕਰਾਂਗੇ। ਇਹ ਦੇਖੋ, ਗ੍ਰੇਵੀ ਨੂੰ ਚੰਗੀ ਤਰ੍ਹਾਂ ਉਬਾਲਾ ਆ ਰਿਹਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਵੜੇ ਪਾ ਦਾਂਗੇ। ਇੱਕ ਵਾਰੀ ਮਿਕਸ ਕਰਕੇ ਤੇ ਇਹਨੂੰ ਅਸੀਂ 5 ਮਿੰਟ ਵਾਸਤੇ ਢੱਕ ਕੇ ਦੁਬਾਰਾ ਪਕਾਵਾਂਗੇ ਤੇ ਗੈਸ ਦੀ ਫਲੇਮ ਇੱਥੇ ਅਸੀਂ ਲੋ ਟੂ ਮੀਡੀਅਮ ਰੱਖਾਂਗੇ। 5 ਮਿੰਟ ਹੋ ਗਏ ਨੇ, ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਹੈ। ਇਹ ਦੇਖੋ, ਕਾਫੀ ਜ਼ਿਆਦਾ ਗ੍ਰੇਵੀ ਐਬਜ਼ੌਰਬ ਹੋ ਗਈ ਹੈ। ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ ਤੇ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਹੁਣ ਸਬਜ਼ੀ ਨੂੰ ਆਪਾਂ ਸਰਵ ਕਰ ਲਾਂਗੇ। ਤੁਸੀਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਜਾਂ ਤੁਸੀਂ ਇਹਨੂੰ ਚੌਲਾਂ ਨਾਲ ਵੀ ਖਾ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਵਾਰੀ ਜ਼ਰੂਰ ਆਪਣੇ ਘਰ ਵਿੱਚ ਟਰਾਈ ਕਰਨਾ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜੀ ਰੈਸਪੀ ਦੇ ਨਾਲ।